ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ 25 ਦਸੰਬਰ ਹੈ। 25 ਦਸੰਬਰ ਉਹ ਦਿਨ ਹੈ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਵਜ਼ੀਰ ਦੀ ਕਚਹਿਰੀ ਦੇ ਵਿੱਚ ਪਹਿਲੀ ਪੇਸ਼ੀ ਸੀ। ਇਸ ਦਿਨ ਵਜ਼ੀਰ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਈਨ ਮੰਨਣ ਦੇ ਲਈ ਕਿਹਾ ਸੀ, ਪਰ ਛੋਟੇ ਸਾਹਿਬਜ਼ਾਦਿਆਂ ਨੇ ਜੈਕਾਰੇ ਗਜਾ ਕੇ ਈਨ ਮੰਨਣ ਤੋਂ ਮਨ੍ਹਾ ਕਰ ਦਿੱਤੀ ਗਈ ਸੀ। ਲੱਖਾਂ ਸੰਗਤਾਂ PUNJAB ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਲਈ ਆਉਂਦੀਆਂ ਨੇ। ਦੇਖ ਸਕਦੇ ਹੋ ਕਿ ਲੱਖਾਂ ਹੀ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਥਾਂ ਥਾਂ ਦੇ ਉੱਪਰ ਜਿਹੜੇ ਹੈਗੇ ਆ ਲੰਗਰ, ਚਾਹੇ ਉਹ ਮੈਡੀਕਲ ਸੇਵਾ ਹੋਵੇ ਜਾਂ ਪ੍ਰਸ਼ਾਸਨ ਵੱਲੋਂ ਜਿਹੜੇ ਆ ਸੁਰੱਖਿਆ ਪੱਖੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਆਪਣੇ ਤੌਰ ਤੇ ਸੰਗਤਾਂ ਦੀ ਸੇਵਾ ਦੇ ਲਈ ਇੱਥੇ ਉਪਰਾਲੇ ਕੀਤੇ ਜਾ ਰਹੇ ਨੇ। ਸਾਡੇ ਨਾਲ ਦੇਖ ਸਕਦੇ ਹੋ ਪਿੱਛੇ ਖਾਲਸਾ ਏਡ, ਇਹ ਖਾਲਸਾ ਏਡ ਦੀ ਸੇਵਾ ਜਿਹੜੀ ਹਰ ਸਾਲ ਇੱਥੇ ਹੁੰਦੀ ਆ। ਖਾਲਸਾ ਏਡ ਹਰ ਸਾਲ ਇੱਥੇ ਜਲ ਜਾਂ ਸੰਗਤਾਂ ਦੀ ਰਿਹਾਇਸ਼ ਲਈ ਜਿਹੜਾ ਹੈਗਾ ਉਪਰਾਲੇ ਕਰਦੀ ਆ, ਔਰ ਨਾਲ ਹੀ ਖਾਲਸਾ ਏਡ ਵੱਲੋਂ ਜਿਹੜਾ ਹੈਗਾ ਇੱਥੇ ਮੈਡੀਕਲ ਸੇਵਾਵਾਂ ਦੀ ਸ਼ੁਰੂਆਤ ਜਿਹੜੀ ਕੀਤੀ ਜਾਂਦੀ ਆ, ਤਾਂ ਕਿ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਸੰਗਤਾਂ ਗੀਆਂ ਉਹਨਾਂ ਨੂੰ ਸਿਹਤ ਪੱਖੋਂ ਸਹੂਲਤਾਂ ਮਿਲ ਸਕਣ। ਔਰ ਨਾਲ ਹੀ ਜਿਹੜਾ ਹੈਗਾ ਗਾ ਇੱਥੇ ਖਾਲਸਾ ਏਡ ਵੱਲੋਂ ਰਿਹਾਇਸ਼ ਦੇ ਪ੍ਰਬੰਧ ਵੀ ਕੀਤੇ ਜਾਂਦੇ ਨੇ, ਤਾਂ ਕਿ ਜਿਹੜੀਆਂ ਆਈਆਂ ਹੋਈਆਂ ਸੰਗਤਾਂ ਨੇ ਉਹ ਇੱਥੇ ਠੀਕ ਠਾਕ ਰਾਤ ਕੱਟ ਸਕਣ ਔਰ ਉਹਨਾਂ ਨੂੰ ਕੋਈ ਵੀ ਜਿਹੜੀ ਦਿੱਕਤ ਪੇਸ਼ ਨਾ ਆਵੇ। ਸਾਡੇ ਨਾਲ ਖਾਲਸਾ ਏਡ ਤੋਂ ਭਾਈ ਸਾਹਿਬ ਨੇ, ਗੱਲਬਾਤ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਏਡ ਦੇ ਕਿਹੜੇ ਕਿਹੜੇ ਸੇਵਾਵਾਂ ਜਿਹੜੀਆਂ ਇੱਥੇ ਚੱਲ ਰਹੀਆਂ ਜੀ?
ਵੀਰ ਜੀ, ਸਭ ਤੋਂ ਪਹਿਲਾਂ ਜਲ ਸੇਵਾ, ਐਂਬੂਲੈਂਸ ਸੇਵਾ, ਮੈਡੀਕਲ ਕੈਂਪ, ਉਸ ਤੋਂ ਬਾਅਦ ਟੈਂਟ ਸਿਟੀ ਤੇ ਟ੍ਰੈਫਿਕ ਦੇ ਕੰਟਰੋਲ ਵਾਸਤੇ ਪ੍ਰਸ਼ਾਸਨ ਦੇ ਨਾਲ ਸੇਵਾਵਾਂ ਨਿਭਾਈਆਂ ਜਾ ਰਹੀਆਂ ਜੀ।
ਭਾਈ ਸਾਹਿਬ, ਮੈਂ ਪਹਿਲਾਂ ਵੀ ਆਉਂਦਾ ਹੋਇਆ ਦੇਖ ਰਿਹਾ ਸੀ ਤੇ ਜਾਂ ਪਿਛਲੇ ਸਾਲ ਵੀ ਮੈਂ ਦੇਖਿਆ ਕਿ ਟ੍ਰੈਫਿਕ ਦਾ ਜਿਹੜਾ ਕੰਟਰੋਲ ਆ ਉਹ ਹਰ ਸਾਲ ਜਿਹੜਾ ਖਾਲਸਾ ਏਡ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਟ੍ਰੈਫਿਕ ਦੇ ਨਾਲ।
ਜੀ ਵੀਰ ਜੀ, ਦੇਖੋ, ਪ੍ਰਸ਼ਾਸਨ ਸਰਕਾਰ ਸਾਡਾ ਸਾਥ ਮੰਗਦੀ ਆ, ਅਸੀਂ ਪ੍ਰਸ਼ਾਸਨ ਦਾ ਸਾਥ ਦਿੰਦੇ ਆ। ਸਾਡੇ ਤੇ ਉਮੀਦ ਰੱਖਦੇ ਨੇ, ਸਾਡੇ ਤੇ ਵਿਸ਼ਵਾਸ ਰੱਖਦੇ ਨੇ, ਇਸ ਕਰਕੇ ਉਹ ਸਾਨੂੰ ਲੈਟਰ ਪਾਉਂਦੇ ਨੇ ਹਰ ਸਾਲ। ਅਸੀਂ ਹਰ ਫੰਕਸ਼ਨ ਤੇ ਫਤਿਹਗੜ੍ਹ ਸਾਹਿਬ, ਹੋਲਾ ਮਹੱਲਾ, ਵਿਸਾਖੀ, ਜਿੱਥੇ ਵੀ ਪ੍ਰਸ਼ਾਸਨ ਬੁਲਾਉਂਦਾ, ਖਾਲਸਾ ਏਡ ਉੱਥੇ ਸੇਵਾ ਕਰਨ ਲਈ ਹਰ ਵਕਤ ਤਿਆਰ ਰਹਿੰਦਾ ਜੀ।
ਜਿਹੜਾ ਤੁਸੀਂ ਭਾਈ ਸਾਹਿਬ ਟੈਂਟ ਸਿਟੀ ਦੀ ਗੱਲ ਕਰ ਰਹੇ ਹੋ, ਤਾਂ ਟੈਂਟ ਸਿਟੀ ਲਈ ਜਿਹੜੇ ਕਿੰਨੀਆਂ ਸੰਗਤਾਂ ਲਈ ਤਿਆਰ ਕੀਤਾ ਗਿਆ?
ਬਗਿਣ ਸੰਗਤ ਜਿੰਨੀ ਵੀ ਆਵੇ ਜੀ, ਉੱਥੇ ਹਰ ਇੱਕ ਲਈ ਤਿਆਰ ਆ ਜੀ। ਜਿੰਨੀ ਵੀ ਸੰਗਤ ਆ ਸਕੇ, ਧੰਨਵਾਦ ਆ ਜੀ। ਅਸੀਂ ਸੇਵਾ ਕਰਨ ਵਾਸਤੇ ਤਿਆਰ ਹਾਂ ਜੀ। ਟੈਂਟ ਸਿਟੀ ਦੇ ਵਿੱਚ ਕਾਫੀ ਸੰਗਤ ਆ ਸਕਦੀ ਹੈ ਜੀ। ਚੰਡੀਗੜ੍ਹ ਬਾਈਪਾਸ ਦੇ ਉੱਪਰ ਟੈਂਟ ਸਿਟੀ ਸਾਨੂੰ ਜਗ੍ਹਾ ਮਿਲੀ ਸੀ, ਉੱਥੇ ਲੱਗਾ ਹੋਇਆ। ਆਟੋ ਰਿਕਸ਼ੇ ਅਸੀਂ ਜਿਹੜੇ ਉਹ ਫ੍ਰੀ ਸੇਵਾ ਲਈ ਲਾਏ ਹੋਏ ਆ। ਯੂਨੀਵਰਸਿਟੀ ਦੇ ਆਲੇ ਦੁਆਲੇ ਆਟੋ ਰਿਕਸ਼ੇ ਖੜ੍ਹੇ ਨੇ। ਜਿਹਨੇ ਵੀ ਟੈਂਟ ਸਿਟੀ 'ਚ ਜਾਣਾ, ਰੇਲਵੇ ਸਟੇਸ਼ਨ ਜਾਣਾ, ਉਹ ਆਟੋ ਰਿਕਸ਼ੇ ਵਾਲੇ ਫ੍ਰੀ ਸੇਵਾ 'ਤੇ ਲੱਗੇ ਹੋਏ ਨੇ ਜੀ।
ਜੀ ਜੀ,
ਧੰਨਵਾਦ ਜੀ ਤੁਹਾਡਾ।
ਸੋ ਦੇਖਿਆ ਕਿ ਖਾਲਸਾ ਏਡ ਵੱਲੋਂ ਵੀ ਜਿਹੜੀ ਹੈਗੀ ਹੈ ਇੱਥੇ ਜਿਵੇਂ ਟੈਂਟ ਸਿਟੀ ਹੋ ਗਿਆ, ਮੈਡੀਕਲ ਸੇਵਾ ਹੋ ਗਈ, ਜਾਂ ਜਿਹੜੇ ਫ੍ਰੀ ਆਟੋ ਰਿਕਸ਼ਾ ਜਿਹੜੇ ਹੈਗੇ ਆ ਇੱਥੇ ਚਲਾਏ ਗਏ ਨੇ ਤਾਂ ਕਿ ਜਿਹੜੀ ਸੰਗਤਾਂ ਨੇ ਟੈਂਟ ਸਿਟੀ ਪਹੁੰਚਣਾ ਹੋਵੇ ਤਾਂ ਇੱਥੋਂ ਜਾ ਸਕਦੀਆਂ ਨੇ। ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਇੱਥੇ ਸੇਵਾ ਕਰ ਰਹੀਆਂ ਨੇ। ਸੰਗਤਾਂ ਪਿੰਡਾਂ ਤੋਂ ਆ ਕੇ ਆਪਣੇ ਤੌਰ ਤੇ ਜਿਹੜੇ ਹੈਗੇ ਇੱਥੇ ਲੰਗਰ ਵੀ ਲਾਏ ਹੋਏ ਨੇ ਸੰਗਤਾਂ ਨੇ, ਔਰ ਇੱਥੋਂ ਬਾਕੀ ਹੋਰ ਸੰਗਤਾਂ ਦੇ ਨਾਲ ਅਸੀਂ ਤੁਹਾਨੂੰ ਰੂਬਰੂ ਕਰਵਾਉਂਦੇ ਰਹਾਂਗੇ।